ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। Naam Gur Dio Hai Apne Ja Ke Mastak Karma। ਨਾਮ ਦ੍ਰਿੜਾਵੈ ਨਾਮ ਜਪਾਵੈ ਤਾ ਕਾ ਜੁਗ ਮਹਿ ਧਰਮਾ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਧਨਾਸਰੀ ਦੇ ਵਿੱਚ 680 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, Naam Gur Dio Hai Apne। ਪਰਮਾਤਮਾ ਨੇ ਆਪਣਾ ਨਾਮ ਜਿਸ ਜਨ ਨੂੰ ਦਿੱਤਾ, ਜਾ ਕੈ ਮਸਤਕ ਕਰਮ, ਮਸਤਕ ਦੇ ਮੱਥੇ ਉੱਤੇ ਕਰਮਾ ਕਿਸਮਤ ਭਾਗ, ਨਾਮ ਦ੍ਰਿੜਾਵੈ ਨਾਮ ਜਪਾਵੈ। ਫਿਰ ਉਹ ਪਰਮਾਤਮਾ ਦੇ ਨਾਮ ਨੂੰ ਹੋਰਾਂ ਨੂੰ ਦ੍ਰਿੜ ਕਰਵਾਉਂਦਾ ਹੈ ਤੇ ਪਰਮਾਤਮਾ ਦੇ ਨਾਮ ਨੂੰ ਜਪਾਉਂਦਾ ਹੈ। ਤਾ ਕਾ ਉਸ ਦਾ ਜੁਗ ਮਹਿ ਧਰਮ, ਜੁਗ ਮਹਿ ਜਗਤ ਵਿੱਚ ਧਰਮ ਫਰਜ਼। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗ ਪਏ, ਉਸ ਨੂੰ ਪਿਆਰੇ ਗੁਰੂ ਨੇ ਪਰਮਾਤਮਾ ਦਾ ਨਾਮ ਦੇ ਦਿੱਤਾ। ਉਸ ਮਨੁੱਖ ਦਾ ਫਿਰ ਸਦਾ ਸਦਾ ਦਾ ਕੰਮ ਜਗਤ ਵਿੱਚ ਇਹ ਬਣ ਜਾਂਦਾ ਹੈ ਕਿ ਉਹ ਹੋਰਨਾਂ ਨੂੰ ਹਰ ਨਾਮ ਦ੍ਰਿੜ ਕਰਵਾਉਂਦਾ ਹੈ, ਨਾਮ ਜਪਵਾਉਂਦਾ ਹੈ, ਨਾਮ ਜਪਣ ਲਈ ਪ੍ਰੇਰਨਾ ਕਰਦਾ ਹੈ। ਜਨ ਕੋ ਨਾਮ ਵਡਾਈ ਸ਼ੋਭ, ਨਾਮੋ ਗਤ ਨਾਮੋ ਪਤ ਜਨ ਕੀ, ਮਾਨੈ ਜੋ ਜੋ ਹੋਗ ਰਹਾਉ। ਜਨ ਕੋ ਮਨੁੱਖ ਨੂੰ ਜੋ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਨਾਮ ਵਡਾਈ ਸ਼ੋਭ, ਉਸ ਦੇ ਲਈ ਨਾਮ ਹੀ ਵਡਿਆਈ ਹੈ, ਸ਼ੋਭਾ ਹੈ, ਨਾਮ ਹੀ ਸ਼ੋਭ, ਨਾਮ ਹੀ ਸ਼ੋਭਾ ਹੈ। ਨਾਮੋ ਗਤ ਨਾਮੋ ਪਤ, ਉਸ ਦੇ ਵਾਸਤੇ ਨਾਮ ਹੀ ਉੱਚੀ ਆਤਮਿਕ ਅਵਸਥਾ ਹੈ। ਨਾਮੋ ਪਤ, ਨਾਮ ਹੀ ਉਸ ਵਾਸਤੇ ਇੱਜ਼ਤ ਹੈ। ਜਨ ਕੀ ਉਸ ਮਨੁੱਖ ਦੀ। ਮਾਨੈ ਜੋ ਜੋ ਹੋਗ, ਮਾਨੈ ਮੰਨਦਾ ਹੈ, ਹੋਗ ਹੋਵੇਗਾ, ਜੋ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੋਵੇਗਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਪਰਮਾਤਮਾ ਦੇ ਸੇਵਕ ਦੇ ਵਾਸਤੇ ਪਰਮਾਤਮਾ ਦਾ ਨਾਮ ਹੀ ਵਡਿਆਈ, ਨਾਮ ਹੀ ਸ਼ੋਭਾ ਹੈ। ਹਰ ਨਾਮ ਹੀ ਉਸ ਦੀ ਉੱਚੀ ਆਤਮਿਕ ਅਵਸਥਾ ਹੈ, ਨਾਮ ਹੀ ਉਸ ਦੀ ਇੱਜ਼ਤ ਹੈ। ਜੋ ਕੁਝ ਪਰਮਾਤਮਾ ਦੀ ਰਜ਼ਾ ਵਿੱਚ ਹੁੰਦਾ ਹੈ, ਸੇਵਕ ਉਸ ਨੂੰ ਸਿਰ ਮੱਥੇ ਮੰਨਦਾ ਹੈ। ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸ਼ਾਹਾ। ਨਾਮ ਬਿਉਹਾਰਾ ਨਾਨਕ ਆਧਾਰਾ, ਨਾਮ ਪ੍ਰਾਪਤ ਲਾਹਾ। ਸਤਿਗੁਰੂ ਫਰਮਾਨ ਕਰਦੇ ਹਨ, ਨਾਮ ਧਨ, ਪਰਮਾਤਮਾ ਦੇ ਨਾਮ ਦਾ ਧਨ, ਜਿਸ ਜਨ ਕੈ ਪਾਲੈ, ਜਿਸ ਜਨ ਦੇ, ਜਿਸ ਮਨੁੱਖ ਦੇ ਪੱਲੇ, ਸੋਈ ਪੂਰਾ ਸ਼ਾਹਾ, ਉਹੀ ਪੂਰਾ ਸ਼ਾਹੂਕਾਰ ਹੈ। ਨਾਮ ਵਿਵਹਾਰਾ, ਵਿਵਹਾਰਾ ਕਹਿੰਦੇ ਨੇ ਵਿਵਹਾਰ, ਕਾਰ ਵਿਹਾਰ। ਨਾਨਕ ਆਧਾਰਾ, ਹੇ ਨਾਨਕ, ਪਰਮਾਤਮਾ ਦਾ ਨਾਮ ਹੀ ਆਸਰਾ ਹੈ। ਨਾਮ ਪ੍ਰਾਪਤ ਲਾਹਾ, ਲਾਹਾ ਕਹਿੰਦੇ ਨੇ ਲਾਭ ਖੱਟੀ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਪਰਮਾਤਮਾ ਦਾ ਨਾਮ ਧਨ ਜਿਸ ਮਨੁੱਖ ਦੇ ਪਾਸ ਹੈ, ਉਹੀ ਪੂਰਾ ਸ਼ਾਹੂਕਾਰ ਹੈ। ਉਹ ਮਨੁੱਖ ਹਰ ਨਾਮ ਸਿਮਰਨ ਨੂੰ ਹੀ ਆਪਣਾ ਅਸਲੀ ਵਿਹਾਰ ਸਮਝਦਾ ਹੈ। ਨਾਮ ਦਾ ਹੀ ਉਸ ਨੂੰ ਆਸਰਾ ਰਹਿੰਦਾ ਹੈ, ਨਾਮ ਦੀ ਹੀ ਉਹ ਖੱਟੀ ਖੱਟਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।